ਪ੍ਰੈਸ ਮੀਡੀਆ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ, ਜਿਹੜੇ ਅੱਜ ਸਾਡੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਸਾਡੀ ਗੱਲ ਪੂਰੇ ਪੰਜਾਬ ਤੱਕ ਰੱਖਣ ਲਈ, ਸਾਡੀ ਸਹਾਇਤਾ ਕਰਨ ਲਈ ਪੁੱਜੇ ਆ। ਮੇਰੇ ਨਾਲ ਬਹੁਜਨ ਸਮਾਜ ਪਾਰਟੀ ਦੇ ਸਾਰੀ ਸਟੇਟ ਬਾਡੀ ਬੈਠੀ ਆ। ਸਟੇਟ ਦੇ ਜਨਰਲ ਸੈਕਟਰੀ ਸ਼੍ਰੀ ਗੁਰਲਾਲ ਸੈਲਾ ਜੀ, ਠੇਕੇਦਾਰ ਜਿੰਦਰ ਜੀ, ਚੌਧਰੀ ਗੁਰਨਾਮ ਜੀ ਔਰ ਜ਼ਿਲ੍ਹਾ ਪ੍ਰਧਾਨ ਦਲਜੀਤ ਰਾਏ ਜੀ ਔਰ ਪਿੱਛੇ ਅਸੈਂਬਲੀ ਦੀ ਬਾਡੀ ਬੈਂਸ ਜੀ, ਬਿੱਟਾ ਜੀ। ਪੰਜਾਬ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਇੱਕ ਵਿਲੱਖਣ ਸੂਬਾ ਆ। ਸਾਢੇ ਤਿੰਨ ਕਰੋੜ ਦੇ ਲਗਭਗ ਪੰਜਾਬ ਦੀ ਪਾਪੂਲੇਸ਼ਨ ਹੈ, ਪੈਂਤੀ ਪਰਸੈਂਟ ਤੋਂ ਜ਼ਿਆਦਾ ਸ਼ਡਿਊਲ ਕਾਸਟ ਪਾਪੂਲੇਸ਼ਨ ਹੈ ਔਰ ਪੰਤਾਲੀ ਪਰਸੈਂਟ ਤੋਂ ਜ਼ਿਆਦਾ O B C population ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਠਾਰਾਂ ਮਹੀਨਿਆਂ ਦੇ ਵਿੱਚ ਜਿਸ ਤਰੀਕੇ ਨਾਲ ਦਲਿਤਾਂ ਔਰ ਪਛੜੇ ਵਰਗਾਂ ਨੂੰ ਅਣਗੌਲਿਆ ਕੀਤਾ ਆ, ਜਿਸ ਤਰੀਕੇ ਨਾਲ ਜ਼ੁਲਮ ਅਤਿਆਚਾਰ ਦੀ ਨੀਤੀ ਅਪਣਾਈ ਆ, ਉਹਦੇ ਖਿਲਾਫ ਪੰਜਾਬ ਦੇ ਬਹੁਜਨ ਸਮਾਜ ਨੂੰ ਲਾਮਬੰਦ ਕਰਨ ਦੇ ਲਈ ਸੂਬਾ ਪੱਧਰੀ ਰੈਲੀ ਬਹੁਜਨ ਸਮਾਜ ਪਾਰਟੀ ਹੁਸ਼ਿਆਰਪੁਰ ਵਿਖੇ ਕਰ ਰਹੀ ਆ, ਬਜਵਾੜਾ ਬਾਈਪਾਸ ਤੇ ਨੌਂ ਅਕਤੂਬਰ ਨੂੰ। ਨੌਂ ਅਕਤੂਬਰ ਸਾਹਿਬ ਕਾਂਸ਼ੀ ਰਾਮ ਜੀ ਦਾ ਡੈਥ ਐਨਵਰਸਰੀ ਆ, ਪ੍ਰੀਨਿਰਵਾਣ ਦਿਵਸ ਹੈ ਔਰ ਰੈਲੀ ਦਾ ਜਿਹੜਾ ਨਾਮ ਬਹੁਜਨ ਸਮਾਜ ਪਾਰਟੀ ਨੇ ਸੰਵਿਧਾਨ ਬਚਾਓ ਮਹਾਪੰਚਾਇਤ ਰੱਖਿਆ ਆ। ਸਾਹਿਬ ਕਾਂਸ਼ੀ ਰਾਮ ਜੀ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਬਾਨੀ ਆ, ਉਹ ਹੁਸ਼ਿਆਰਪੁਰ ਨੂੰ ਬਹੁਤ ਪਿਆਰ ਕਰਦੇ ਸੀ ਔਰ ਹੁਸ਼ਿਆਰਪੁਰ 'ਚ ਹਮੇਸ਼ਾ ਹੀ ਰੋਸ਼ਨ ਗਰਾਊਂਡ 'ਚ ਵੱਡੀਆਂ ਰੈਲੀਆਂ, ਲੱਖਾਂ ਦੀਆਂ ਰੈਲੀਆਂ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਕਰਦੇ ਰਹੇ। ਇਹ ਉਹਨਾਂ ਦੇ ਜਾਣ ਤੋਂ ਬਾਅਦ ਪਿਛਲੇ ਵੀਹ ਸਾਲ ਦੇ ਇਤਿਹਾਸ 'ਚ ਇਹ ਪਹਿਲੀ ਵੱਡੀ ਰੈਲੀ ਹੈ ਸਾਹਿਬ ਕਾਂਸ਼ੀ ਰਾਮ ਜੀ ਦੇ, ਜਿੰਨਾ ਕੁ ਮੈਨੂੰ ਯਾਦ ਹੈ ਕਿ ਉਹ ਉਸੇ ਰੈਲੀ ਨੂੰ ਯਾਦ ਕਰਾਏਗੀ ਜਿਹੜੀ ਸਾਹਿਬ ਕਾਂਸ਼ੀ ਰਾਮ ਦੇ ਜਿਉਂਦੇ ਜੀ ਇੱਥੇ ਰੈਲੀਆਂ ਹੁੰਦੀਆਂ ਸੀ। ਔਰ ਪੰਜਾਬ ਦੇ ਵਿੱਚ ਪਿੰਡ-ਪਿੰਡ ਤੋਂ ਜਿਹੜੀ ਗੱਡੀ ਆ, ਪਿੰਡ-ਪਿੰਡ ਤੋਂ ਜਿਹੜੇ ਲੋਕ ਹੈ, ਆਪ ਮੁਹਾਰੇ ਆਪਣੀਆਂ ਗੱਡੀਆਂ ਕਰਕੇ ਉਹ ਤੁਹਾਡੇ ਇੱਥੇ ਹੁਸ਼ਿਆਰਪੁਰ ਸੰਵਿਧਾਨ ਬਚਾਓ ਮਹਾਪੰਚਾਇਤ ਮਹਾਰੈਲੀ 'ਚ ਸ਼ਾਮਲ ਹੋਣਗੇ। ਪੰਜਾਬ ਦੇ ਜਿਹੜੇ ਹਾਲਾਤ ਬਣੇ ਆ, ਇਹਨਾਂ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੇ ਬਹੁਜਨ ਸਮਾਜ ਦੀ ਬਾਂਹ ਫੜਨ ਦੇ ਲਈ ਇਸ ਰੈਲੀ ਦੇ ਜਿਹੜੇ ਮੁੱਖ ਮਹਿਮਾਨ ਹੈ, ਬਹੁਜਨ ਸਮਾਜ ਪਾਰਟੀ ਦੇ ਨੈਸ਼ਨਲ ਕੋਆਰਡੀਨੇਟਰ ਸ਼੍ਰੀ ਆਕਾਸ਼ ਆਨੰਦ ਜੀ, ਜਿਹੜੇ ਬਿਲਕੁਲ ਯੁਵਾ ਹੈ ਸਾਡੇ, ਪੱਚੀ ਸਤਾਈ ਸਾਲ ਦੀ ਲਗਭਗ ਉਮਰ ਹੋਣੀ ਆ ਉਹਨਾਂ ਦੀ, ਬਹੁਤ ਨੌਜਵਾਨ ਔਰ ਵਿਦੇਸ਼ ਦੀ ਸਟੱਡੀ ਹੈ ਉਹਨਾਂ ਦੀ, ਸਾਰੀ ਫੋਰਨ ਸਟੱਡੀ ਹੈ, ਟੂ ਮੱਚ ਇੰਟੈਲੀਜੈਂਟ ਪਰਸਨ ਹੈ। ਔਰ ਪਿਛਲੇ ਡੇਢ ਮਹੀਨੇ ਦਾ ਉਹਨਾਂ ਦਾ ਤੁਸੀਂ ਜੇ ਗਤੀਵਿਧੀਆਂ ਚੈੱਕ ਕਰੋਗੇ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ, ਰਾਜਸਥਾਨ ਦੇ ਵਿੱਚ ਪੰਦਰਾਂ ਵੀਹ ਦਿਨ ਦੀ ਉਹਨਾਂ ਦੀ ਪੈਦਲ ਯਾਤਰਾ ਸੀ, ਹਜ਼ਾਰਾਂ ਲੋਕਾਂ ਦੇ ਨਾਲ ਗਵਰਨਰ ਹਾਊਸ ਘੇਰਿਆ। ਮੱਧ ਪ੍ਰਦੇਸ਼ ਦਾ ਗਵਰਨਰ ਹਾਊਸ ਆਕਾਸ਼ ਨੰਦ ਜੀ ਨੇ ਘੇਰਿਆ। ਛੱਤੀਸਗੜ੍ਹ 'ਚ ਬਹੁਤ ਵੱਡੀ ਰੈਲੀ। ਪਿਛਲੇ ਦਸਾਂ ਦਿਨਾਂ ਦੇ ਵਿੱਚ ਹਰਿਆਣਾ 'ਚ ਛੇ ਵੱਡੀਆਂ ਰੈਲੀਆਂ, ਪਿਛਲੇ ਦਸ ਦਿਨਾਂ 'ਚ ਹਰਿਆਣੇ 'ਚ ਛੇ ਵੱਡੀਆਂ ਰੈਲੀਆਂ ਔਰ ਦਿੱਲੀ ਦੇ ਵਿੱਚ ਰੈਲੀ, ਉਸੇ ਲੜੀ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡੀ ਰੈਲੀ ਔਰ ਇੱਕ ਬਹੁਤ ਵੱਡੀ ਰੈਲੀ ਤੀਹ ਦਿਨ ਪਹਿਲਾਂ ਤੇਲੰਗਾਨਾ 'ਚ ਹੋਈ। ਮੇਰੀ ਬੇਨਤੀ ਹੈ ਕਦੇ ਬਹੁਜਨ ਸਮਾਜ ਪਾਰਟੀ ਦੇ ਲੀਡਰਸ਼ਿਪ ਨੂੰ, ਬਹੁਜਨ ਸਮਾਜ ਪਾਰਟੀ ਦੇ ਆਗੂਆਂ ਦਾ ਜਿਹੜਾ ਮੀਡੀਆ ਪੇਜ ਆ, ਸੋਸ਼ਲ ਮੀਡੀਆ, ਕਿਉਂਕਿ ਅਖਬਾਰਾਂ ਔਰ ਟੀਵੀ ਦੇ ਵਿੱਚ ਜਿੰਨੀ ਸਪੇਸ ਬਹੁਜਨ ਸਮਾਜ ਪਾਰਟੀ ਨੂੰ ਬਤੌਰ third largest national party, as a third largest national party ਮਿਲਣੀ ਚਾਹੀਦੀ, ਉਹਨੇ ਵੱਡੇ ਪੱਧਰ ਤੇ ਕਵਰੇਜ ਨੈਸ਼ਨਲ ਮੀਡੀਆ ਤੇ ਨਹੀਂ ਮਿਲਦੀ। ਪਰ ਤੁਹਾਡੇ ਵਰਗੇ ਸਤਿਕਾਰਯੋਗ ਸਾਥੀ ਜਿਹੜੇ ਲੋਕਲ ਲੈਵਲ ਤੇ ਹਮੇਸ਼ਾ ਹੀ ਹਰ ਮੁੱਦੇ ਨੂੰ ਚੁੱਕ ਦਿੰਦੇ ਆ ਔਰ ਸਾਡੀ ਆਵਾਜ਼ ਬਣਦੇ ਆ, ਉਹ ਉਸ ਮਾਧਿਅਮ ਤੋਂ ਤੁਸੀਂ ਦੇਖੋਗੇ ਕਿ ਬਹੁਜਨ ਸਮਾਜ ਪਾਰਟੀ ਬਹੁਤ ਵੱਡੀਆਂ ਵੱਡੀਆਂ ਗਤੀਵਿਧੀਆਂ ਦੇਸ਼ ਵਿੱਚ ਕਰ ਰਹੀ ਹੈ। ਜੇ ਅਸੀਂ ਪੰਜਾਬ ਦੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕਿੰਨੇ ਅਠਾਰਾਂ ਮਹੀਨਿਆਂ 'ਚ ਜ਼ੁਲਮ ਅਤਿਆਚਾਰ ਵਧੇ ਆ। ਇੱਕ ਸੌ ਅਠੱਤਰ ਲਾ ਅਫਸਰਾਂ ਦੀਆਂ ਪੋਸਟਾਂ ਰੱਖੀਆਂ, ਅਠਾਰਾਂ ਮਹੀਨਿਆਂ 'ਚ ਇੱਕ ਵੀ ਐਸਸੀ ਨਹੀਂ ਰੱਖਿਆ, ਇੱਕ ਵੀ ਬੀਸੀ ਨਹੀਂ ਰੱਖਿਆ। ਔਰ ਸਰਕਾਰੀ ਕਾਗਜ਼ ਤੇ ਇਹ ਲਿਖਿਆ ਗਿਆ ਕਿ ਇਹ ਇਨਐਫੀਸ਼ੀਐਂਟ ਲੋਕ ਨੇ, ਇਸ ਕਰਕੇ ਨਹੀਂ ਰੱਖਿਆ ਗਿਆ। ਦੂਜੀ ਵੱਡੀ ਘਟਨਾ ਜੇ ਦਲਿਤ ਪਛੜੇ ਵਰਗਾਂ ਦਾ ਜ਼ੁਲਮ ਅਤਿਆਚਾਰ ਦੀ ਦੇਖਣੀ ਹੋਵੇ, ਇਹ ਪਹਿਲੀ ਵਾਰੀ ਹੋਇਆ ਨੜਿੰਨਵੇਂ ਤੋਂ ਬਾਅਦ ਜਦੋਂ ਦਾ ਐਸਸੀ ਕਮਿਸ਼ਨ ਬਣਿਆ, ਅਠਾਰਾਂ ਮਹੀਨਿਆਂ ਤੋਂ ਐਸਸੀ ਕਮਿਸ਼ਨ ਦਾ ਚੇਅਰਮੈਨ ਵੀ ਲਾ ਨਹੀਂ ਪਾਏ। ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਕਮਿਸ਼ਨ ਦੇ, ਕਿਸੇ ਵੀ ਕਮਿਸ਼ਨ ਦੇ ਮੈਂਬਰ ਘਟਾਏ ਗਏ ਹੋਣ। ਇੱਕੋ ਹੀ ਇੱਕ ਕਮਿਸ਼ਨ ਹੈ, ਆਮ ਆਦਮੀ ਪਾਰਟੀ ਨੇ ਐਸਸੀ ਕਮਿਸ਼ਨ ਦੇ ਦਸ ਮੈਂਬਰਾਂ ਤੋਂ ਘਟਾ ਕੇ ਗਿਣਤੀ ਪੰਜ ਕਰਤੀ। ਪੋਸਟ ਮੈਟ੍ਰਿਕ ਸਕਾਲਰਸ਼ਿਪ, ਇੱਕੋ ਹੀ ਘਟਨਾ ਦੱਸਣੀ ਆ। ਪਿਛਲੇ ਹਫਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਨੇ ਇਹ ਫੈਸਲਾ ਲਿਆ ਕਿ ਜੇਕਰ ਪੰਜਾਬ ਸਰਕਾਰ ਨੇ ਵੀਹ ਕਰੋੜ ਦਾ ਬਕਾਇਆ ਜਾਰੀ ਨਾ ਕੀਤਾ ਤਾਂ ਅਗਲੇ ਸੈਸ਼ਨ ਤੋਂ ਇੱਕ ਵੀ ਸ਼ਡਿਊਲ ਕਾਸਟ, ਇੱਕ ਵੀ ਓਬੀਸੀ, ਇੱਕ ਵੀ ਮਿਨੋਰਟੀ, ਇਹ ਵਿਦਿਆਰਥੀਆਂ ਨੂੰ ਅਸੀਂ ਐਡਮਿਟ ਨਹੀਂ ਕਰਾਂਗੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਅੰਡਰ। ਨਾਲ ਸੈਨੇਟ ਨੇ ਫੈਸਲਾ ਲਿਆ ਕਿ ਐਸਸੀ, ਓਬੀਸੀ ਔਰ ਮਿਨੋਰਟੀ ਕਮਿਊਨਿਟੀ, ਇਹਨਾਂ ਦੇ ਵਿਦਿਆਰਥੀਆਂ ਦੀਆਂ ਡਿਗਰੀਆਂ ਵੀ ਰੋਕੀਆਂ ਜਾਣਗੀਆਂ। ਆਮ ਆਦਮੀ ਪਾਰਟੀ ਦੀ ਹਕੂਮਤ ਐਦਾਂ ਦੇ ਲਾਰੇ ਵਾਅਦੇ ਕਰਦੇ ਸੀ। ਇਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਤਾਂ ਲਾਈ, ਪਰ ਬਾਬਾ ਸਾਹਿਬ ਅੰਬੇਡਕਰ ਦੇ ਸਮਾਜ ਬਾਰੇ ਉਹਨਾਂ ਨੇ ਕਿਹਾ ਸੀ ਡਿਪਟੀ ਚੀਫ ਮਿਨਿਸਟਰ ਲਾਵਾਂਗੇ, ਅਠਾਰਾਂ ਮਹੀਨਿਆਂ ਤੋਂ ਉਰਲ ਕੀਤੀ ਹੋਈ ਆ। ਆਮ ਆਦਮੀ ਪਾਰਟੀ ਦੇ ਐਡੇ ਵੱਡੇ ਜ਼ੁਲਮ ਅਤਿਆਚਾਰ ਦੇ ਖਿਲਾਫ ਮੈਂ ਇੱਕੋ ਹੀ ਗਰੰਟੀ ਦੀ ਗੱਲ ਕਰਨੀ, ਜ਼ਿਆਦਾ ਦੀ ਨਹੀਂ ਕਰਦਾ। ਅੱਜ ਸਾਰਾ ਹੀ ਪੰਜਾਬ ਇਹ ਜਾਣਦਾ ਕਿ ਨਸ਼ਿਆਂ ਦੇ ਉੱਤੇ ਇਹਨਾਂ ਨੇ ਗਰੰਟੀ ਦਿੱਤੀ ਸੀ। ਇਹ ਕਹਿੰਦੇ ਸੀ ਚਾਰ ਮਹੀਨਿਆਂ 'ਚ ਖਤਮ ਕਰਾਂਗੇ। ਇੱਕ ਜਗ੍ਹਾ ਇਹਨਾਂ ਨੇ ਕਿਹਾ ਤਿੰਨ ਮਹੀਨਿਆਂ 'ਚ ਖਤਮ ਕਰਾਂਗੇ। ਇਹ ਕੇਜਰੀਵਾਲ ਸਾਹਿਬ ਦੇ ਦੋ ਬਿਆਨ ਹੈ।
ਅੱਜ ਅਠਾਰਾਂ ਮਹੀਨੇ ਹੋ ਗਏ, ਨਸ਼ਿਆਂ ਦਾ ਛੇਵਾਂ ਦਰਿਆ ਇੰਨਾ ਉਫਾਨ ਤੇ ਆ, ਇੰਨਾ ਤਾਂ ਹਿਮਾਚਲ 'ਚ ਹੜ੍ਹ ਨਹੀਂ ਆਏ ਹੈਗੇ ਜਿੰਨਾ ਨਸ਼ਿਆਂ ਦਾ ਹੜ੍ਹ ਪੰਜਾਬ 'ਚ ਚੱਲ ਰਿਹਾ। ਗਰੰਟੀਆਂ ਫੇਲ ਹੋ ਰਹੀਆਂ, ਆਮ ਆਦਮੀ ਦੀ ਗਰੰਟੀ, ਦਲਿਤ ਦੀ ਸੁਰੱਖਿਆ ਦੀ ਗਰੰਟੀ, ਪਛੜੀਆਂ ਸ਼੍ਰੇਣੀਆਂ ਦੀ ਸੁਰੱਖਿਆ ਦੀ ਗਰੰਟੀ, ਪਛੜੀਆਂ ਸ਼੍ਰੇਣੀਆਂ ਓਬੀਸੀ ਭਾਈਚਾਰਾ। ਅੱਜ ਪੂਰੇ ਦੇਸ਼ ਦੇ ਵਿੱਚ ਓਬੀਸੀ ਦੀ ਗੱਲ ਚੱਲ ਰਹੀ ਆ। ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਜਿਹੜੀ ਗੱਲ ਪਿਛਲੇ ਤੀਹ ਸਾਲ ਤੋਂ ਕਹਿ ਰਹੇ ਆ ਕਿ ਓਬੀਸੀ ਭਾਈਚਾਰੇ ਦੀ ਜਨਗਣਨਾ ਹੋਣੀ ਚਾਹੀਦੀ ਆ, ਬਹੁਜਨ ਸਮਾਜ ਪਾਰਟੀ ਪੰਜਾਬ ਵੀ ਮੰਗ ਕਰਦੀ ਆ ਕਿ ਪੰਜਾਬ ਦੇ ਵਿੱਚ ਵੀ ਓਬੀਸੀ ਭਾਈਚਾਰਿਆਂ ਦੀ ਜਨਗਣਨਾ ਹੋਣੀ ਚਾਹੀਦੀ ਆ ਔਰ ਉਹਨਾਂ ਨੂੰ ਹੱਕ ਅਧਿਕਾਰ ਕੀ ਮਿਲਿਆ ਉਹ ਦਿੱਤੇ ਜਾਣੇ ਚਾਹੀਦੇ, ਕੀ ਦਿੱਤੇ ਉਹ ਵੀ ਪਤਾ ਲੱਗਣਾ ਚਾਹੀਦਾ ਹੈ। ਅੱਜ ਦੇ ਦਿਨ ਅਸੀਂ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਸੰਵਿਧਾਨ ਬਚਾਓ ਮਹਾਂ ਪੰਚਾਇਤ ਮਹਾਂ ਰੈਲੀ, ਜਿਨ੍ਹਾਂ ਦੇ ਮੁੱਖ ਮਹਿਮਾਨ ਸ਼੍ਰੀ ਆਕਾਸ਼ ਆਨੰਦ ਜੀ ਨੈਸ਼ਨਲ ਕੋਆਰਡੀਨੇਟਰ ਹੋਣਗੇ, ਉਹ ਅਸੀਂ ਤੁਹਾਡੇ ਵਿੱਚ ਇਹ ਨਿਊਜ਼ ਜਿਹੜੀ ਆ ਉਹ ਬ੍ਰੇਕ ਕੀਤੀ ਆ। ਸਾਨੂੰ ਉਮੀਦ ਹੈ ਤੁਸੀਂ ਇਸ ਗੱਲ ਨੂੰ ਤਿੰਨ ਕਰੋੜ ਪੰਜਾਬੀਆਂ ਤੱਕ ਪੁੱਜਦਾ ਕਰੋਗੇ। ਧੰਨਵਾਦ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।